ਕਰੇਲੇ ਮੈਂ ਲਾਏ ਸੀ, ਲੈ ਪੈ ਗਈ ਫੁੱਲ, ਹੋ ਜਾਣੇ ਇੱਕ ਅੱਧੇ ਦਿਨ ਤੱਕ। ਘਰ ਦੇ ਕਰੇਲੇ ਖਾਵਾਂਗੇ, ਵਾਹਵਾ ਹੀ ਆ, ਡੰਗ ਹੋ ਜਾਣਾ ਪੂਰਾ ਮੇਰਾ। ਵਿੱਚ ਪਾਵਾਂਗੀ ਪਿਆਜ਼ ਤੇ ਕਰੇਲੇ ਬਣਾਵਾਂਗੇ, ਹੁਣ ਹੋ ਜਾਣ ਛੇਤੀ ਛੇਤੀ। ਮੈਂ ਕਿਹਾ ਚੱਲ ਪਲਾਟ ਦਾ ਇਹੋ ਹੀ ਤੇ ਸੁੱਖ ਹੋਏ।
ਨੀ ਸੀਮਾ, ਸੀਮਾ, ਨੀ ਸੀਮਾ, ਕੀ ਕਰਨ ਡਈ ਐ?
ਕਰਨਾ ਕੀ ਹੈ ਝਾਈ, ਮੈਨੂੰ ਤਾਂ ਖੁਸ਼ੀ ਬੜੀ ਹੋਣ ਆ ਕਰੇਲਿਆਂ ਦੀ ਵੇਲ ਚੜਾਈ ਤੇ ਫੁੱਲ ਪੈ ਗਏ, ਉਹਨਾਂ ਨੂੰ ਵੇਖ ਵੇਖ ਖੁਸ਼ ਹੋਣ ਨੀ ਵੀ ਕਰੇਲੇ ਖਾਵਾਂਗੀ ਘਰ ਦੇ।
ਹਾਂ, ਅੱਛਾ, ਆ ਹਾਂ, ਚੱਲ ਠੀਕ ਹੈ ਫਿਰ, ਬਹੁਤ ਵਧੀਆ।
ਤੁਸੀਂ ਸੁਣਾਓ ਕੀ ਕਰਦੇ ਆਏ ਜੇ?
ਹਾਂ, ਮੈਂ ਕੀ ਕਰਨਾ ਨੀ ਧੀਏ, ਵਿਹਲੀ ਹੈਗੀ ਆ ਮੈਂ, ਹੋਰ ਕੀ ਕਰਨਾ।
ਚਲ ਆ ਜਾਓ ਫਿਰ, ਬਈਏ ਦੋ ਚਾਰ ਗੱਪਾਂ ਮੁੱਕਾ ਮਾਰੀ ਆ ਜਾਓ।
ਆਹੋ, ਹਾਂ ਹਾਂ, ਚੱਲ ਚੱਲ ਠੀਕ ਹੈ, ਡਾ ਮੰਜੀ।
ਆ ਮੰਜੀ ਡਾਵਾਂ ਮੈਂ ਇੱਥੇ। ਝਾਈ ਬਹਿ ਜਾ ਉੱਪਰ।
ਆਹ,
ਹਾਂ ਦੱਸ ਝਾਈ।
ਹੋਰ ਸੁਣਾ, ਠੀਕ ਠਾਕ ਹੈ?
ਲੈ ਮੈਂ ਤਾਂ ਤੁਹਾਡੇ ਕੋਲ ਸੁਣਨੀਆਂ ਵਾ।
ਆਹੋ, ਤੂੰ ਠੀਕ ਠਾਕ ਹੈ ਨਾ?
ਝਾਈ ਮੈਂ ਤੇ ਠੀਕ ਠਾਕ ਆ, ਤੂੰ ਦੱਸ ਕੋਈ ਤਾਜ਼ਾ ਖਬਰ ਲਿਆਈ ਹੋਣੀ ਗਲੀ ਦੀ, ਸੁਣਾ ਮੈਨੂੰ ਕੋਈ ਗੱਲਬਾਤ।
ਕੀ ਮੈਂ ਤੈਨੂੰ ਪ੍ਰੈਸ ਰਿਪੋਰਟਰ ਲੱਗਦੀ ਪਈ ਆ? ਹੈਂ, ਦੱਸ, ਜੇ ਤੈਨੂੰ ਇੰਨਾ ਹੀ ਤੈਨੂੰ ਸ਼ੌਂਕ ਹੈਗਾ ਤੇ ਆ ਟੀਵੀ ਲਾ ਲੈ ਤੇ ਖਬਰਾਂ ਜਿੰਨੀਆਂ ਮਰਜ਼ੀ ਸੁਣ।
ਟੀਵੀ 'ਚ ਮੈਂ ਕਿਹੜੀਆਂ ਖਬਰਾਂ ਸੁਣਾ, ਆਹੀ ਆਈ ਜਾਂਦੀ, ਅੱਜ ਉੱਥੇ ਜਾ ਬੰਬ ਡਿੱਗ ਪਈ ਤੇ ਅੱਜ ਉੱਥੇ ਬੰਬ ਡਿੱਗ ਪਿਆ। ਜਿਹੜੀ ਮੇਨ ਗੱਲ ਹੈ ਨਾ ਗਲੀ ਮਹੱਲੇ ਦੀ, ਉਹ ਤੇ ਮੈਨੂੰ ਤੂੰ ਹੀ ਦੱਸਣੀ ਹੈ ਨਾ, ਉਹ ਮੈਨੂੰ ਖਬਰਾਂ 'ਚ ਥੋੜੀ ਮਿਲ ਜਾਣੀ ਆ।
ਅੱਛਾ, ਤੂੰ ਵੀ ਜਿਹੜੇ ਨਾ ਸਵਾਦ ਬੜੇ ਲੈਨੀ ਏ।
ਅੱਛਾ ਝਾਈ ਦੱਸ।
ਆਹ ਨੀ ਗਲੀ ਮਹੱਲੇ ਨੂੰ ਅੱਗ ਲਾ, ਮੈਂ ਵੀ ਤੇਰੀ ਸੱਸ ਹੈਗੀ ਆ, ਤੂੰ ਮੇਰੇ ਨਾਲ ਜੋ ਵੀ ਗੱਲ ਹੈਗੀ ਮੇਰੇ ਨਾਲ ਕਰ ਲਿਆ ਕਰ।
ਹਾਂ ਦੱਸ ਕਿੱਧਰ ਆਈ ਆ?
ਆਂਢ ਗੁਆਂਢ ਜਿਹੜੇ ਹੁੰਦੇ ਨਾ, ਉਹ ਸੱਸਾਂ ਬਰਾਬਰ ਹੀ ਹੁੰਦੇ ਨੇ।
ਨਹੀਂ, ਇਹ ਗੱਲ ਤਾਂ ਬਿਲਕੁਲ ਸੁਰਜੀਤ ਕੌਰ ਸਹੀ ਕਹਿਣ ਡਈ ਆ।
ਲੈ ਆਂਟੀ ਵੀ ਆ ਗਈ ਹੈ।
ਲੈ ਨੀ Jasbir Kaur ਵੀ ਆ ਗਈ ਹੈ।
ਨਹੀਂ, ਤੇਰੀ ਕਿਹੜੀ ਸੱਸ ਹੈਗੀ ਆ? ਆ ਗਲੀ ਮਹੱਲੇ ਵਾਲੀਆਂ ਤੇ ਸਾਰੀਆਂ ਤੁਹਾਡੀਆਂ ਸੱਸਾਂ ਹੀ ਲੱਗਦੀਆਂ ਨਾ।
ਮੈਂ ਕਦੀ ਆਂਟੀ ਫਰਕ ਨਹੀਂ ਸਮਝਿਆ, ਮੈਂ ਤੇ ਤੁਹਾਨੂੰ ਆਪਣੀਆਂ ਸੱਸਾਂ ਹੀ ਸਮਝਦੀ ਆ।
ਨਹੀਂ, ਮੇਰੀ ਗੱਲ ਸੁਣ, ਆ ਸੁਰਜੀਤ ਕੌਰ ਹੁਣੇ ਮੇਰੇ ਘਰ ਗਈ ਸੀ, ਤੂੰ ਦੱਸਣ ਡਈ ਸੀ ਕਿ ਤੇਰੀ ਦਰਾਣੀ ਜਦੋਂ ਹੁੰਦਾ ਮੂੰਹ ਚੁੱਕ ਕੇ ਪਰਸ ਪਾਉਂਦੀ ਆ ਤੇ ਨਿਕਲ ਜਾਂਦੀ ਬਾਹਰ।
ਨਹੀਂ ਆਂਟੀ, ਇੱਥੇ ਗਈ ਹੈਗਾ, ਕੰਮ ਗਈ ਜੇ ਜਰਾ ਕੁ।
ਨਹੀਂ, ਤੂੰ ਮੈਨੂੰ ਐਵੇਂ ਕਹੀ ਜਾਂਦੀ ਸੀ ਸੁਰਜੀਤ ਕੌਰ।
ਹਾਂ, ਉਹ ਨਹੀਂ ਨਹੀਂ ਨਹੀਂ, ਮੈਂ ਆਪ ਹੀ ਵੇਖਿਆ ਹੀ ਉਹਨੂੰ ਜਾਂਦੀ ਨੂੰ, ਆ ਜਾਣ ਡਈ ਸੀ, ਆ ਇਹ ਪਰਸ ਲਟਕਾ ਕੇ ਤੇ ਇਹ ਜਾਣ ਡਈ ਸੀ।
ਮੇਰੀ ਸੁਣੋ ਗੱਲ ਆਂਟੀ, ਜੇ ਉਹ ਗਈ ਆ ਤੇ ਵੇਖੋ ਕੋਈ ਕੰਮ ਆ ਜਿਹੜਾ ਮੈਂ ਨਹੀਂ ਕੀਤਾ ਤੇ ਉਹ ਜਾ ਕੇ ਘਰ ਆਈ ਤੇ ਫਿਰ ਕੀ ਗਈ ਆ ਤੇ।
ਹਾਂ,
ਹੁਣ ਦੇ ਜਵਾਬ, ਤੂੰ ਤਾਂ ਉੱਥੇ ਮੈਨੂੰ ਕਹਿ ਕੇ ਆਈ ਸੀ ਕਿ ਸੀਮਾ ਬੜੀ ਭੋਲੀ ਆ ਤੇ ਤੂੰ ਮੇਰੇ ਨਾਲ ਚੱਲ।
ਹਾਏ ਹਾਏ,
ਮੈਂ ਤਾਂ ਭੈਣਾ ਸਬਜ਼ੀ ਨੂੰ ਤੜਕਾ ਲਾਉਣ ਡਈ ਤੇ ਤੜਕਾ ਲਾਉਂਦੇ ਲਾਉਂਦੇ ਮੇਰਾ ਧਿਆਨ ਫੇਰ ਇੱਧਰ ਨੂੰ ਆ ਗਿਆ। ਮੈਂ ਕਿਹਾ ਸੀਮਾ ਤੇ ਹੈ ਹੀ ਬੜੀ ਭੋਲੀ ਆ, ਮੈਂ ਆਪ ਜਾ ਕੇ ਵੇਖ ਕੇ ਆਵਾਂ ਗੱਲ ਹੋਈ ਕੀ ਆ।
ਝੂਠ ਕਿਉਂ ਬੋਲਣ ਡਈ ਐ? ਆ ਜਿਹੜੀ ਤੇਰੀ ਦਰਾਣੀ ਹੈਗੀ ਹੈ ਨਾ, ਉਹ ਜਿਸਲੇ ਵੇਖੋ ਐ ਪਰਸ ਪਾ ਕੇ ਲਟਕਾ ਕੇ ਤੇ ਐ ਤੁਰੀ ਜਾਂਦੀ ਐ। ਹੈਂ, ਤੇ ਵੇਖ ਤੂੰ ਹੈਗੀ ਭੋਲੀ, ਤੇ ਉਹ ਆਪ ਚੱਲ ਜਾਂਦੀ ਉਹ ਤੇ ਕੰਮ ਨੂੰ ਤੈਨੂੰ ਡਾਹ ਜਾਂਦੀ ਉਹ। ਸਾਰਾ ਦਿਨ ਤੂੰ ਕੰਮ ਲੱਗੀ ਰਹਿੰਦੀ ਹੈ, ਲੱਗੀ ਰਹਿੰਦੀ ਹੈ, ਤੈਨੂੰ ਹੋਰ ਕੋਈ ਕੰਮ ਹੀ ਨਹੀਂਗਾ।
ਓ ਮਾਈ ਗॉड। ਮੇਰੀ ਗੱਲ ਸੁਣ ਸੀਮਾ, ਵੇਖ ਤੇਰੀ ਸੱਸ ਦਾ ਸਾਡੇ ਨਾਲ ਕਿੰਨਾ ਪਿਆਰ ਸੀ। ਜੇ ਕੋਈ ਤੁਹਾਡੇ ਆਪਸ ਵਿੱਚ ਕੋਈ ਗੱਲ ਹੈ ਨਾ ਤੇ ਸਾਨੂੰ ਦੱਸ, ਜ਼ਰੂਰੀ ਆਪਾਂ ਲੋਕਾਂ ਗਾੜੀ ਰੌਲਾ ਪਾਣਾ? ਇੱਥੇ ਹੀ ਮਸਲਾ ਹੱਲ ਕਰ ਦਿੰਨੇ ਆ, ਗਾਂਹ ਵਧਣ ਦੀ ਲੋੜ ਨਹੀਂ। ਐਵੇਂ ਵੇਖੋ ਪੇਕਿਆਂ ਤੱਕ ਗੱਲਾਂ ਜਾਣਗੀਆਂ, ਤੇਰੇ ਜਾਣਗੀਆਂ, ਉਹਦੇ ਜਾਣਗੀਆਂ, ਫਾਇਦਾ ਕੀ ਆ?
ਨਹੀਂ ਆਂਟੀ, ਕੋਈ ਨਹੀਂ ਗੱਲ ਹੈਗੀ, ਐਵੇਂ ਹੀ ਇਹਨਾਂ ਨੇ ਤੁਹਾਨੂੰ ਨਾ ਗਲਤਫਹਿਮੀ ਪਾ ਪਾ ਦਿੱਤੀ ਆ। ਕੋਈ ਐਸੀ ਗੱਲ ਗੁੱਲ ਨਹੀਂ ਹੈਗੀ ਇਹਨਾਂ ਨੂੰ ਵੀ ਨਾ। ਬਸ ਤੁਸੀਂ ਤਾਂ ਐਵੇਂ ਝੂਠੀਆਂ ਹੀ ਗੱਲਾਂ ਕਰਦੇ ਰਹਿੰਦੇ ਹੋ। ਕੋਈ ਗੱਲ ਨਹੀਂ ਹੈਗੀ ਦਰਾਣੀ ਮੇਰੀ ਨਾਲ ਮੇਰੀ, ਤੇ ਨਾ ਉਹ ਕੋਈ ਗੱਲ ਮੈਨੂੰ ਕਹਿੰਦੀ ਆ।
ਆਹੋ ਆਹੋ, ਹੁਣ ਤੇ ਤੂੰ ਉਹ ਕਹਿਣਾ ਹੀ ਹੈ, ਤੂੰ ਤੇ ਆਪੇ ਉਹਦੀਆਂ ਤਾਰੀਫਾਂ ਹੀ ਕਰਨੀਆਂ ਵੈ।
ਦੱਸ ਸੁਰਜੀਤ ਕੌਰੇ।
ਮੈਂ ਤਾਂ- ਮੈਨੂੰ ਸਭ ਕੁਝ ਪਤਾ ਹੈ ਤੁਹਾਡੇ ਘਰ ਦਾ ਜੋ ਵੀ ਹੈਗਾ ਸੀ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਸੁਰਜੀਤ ਕੌਰੇ। ਵੇਖ ਜਦੋਂ ਤੂੰ ਮੈਨੂੰ ਸਾਰੀ ਗੱਲ ਦੱਸੀ ਆ ਕਿ ਉਹ ਦਰਾਣੀ ਜਠਾਣੀ ਦੀ ਇਤਨਾ ਲੜਾਈ ਹੁੰਦੀ ਆ, ਬੋਲਦੀਆਂ, ਕਿਉਂਕਿ ਤੇਰਾ ਘਰ ਸਾਹਮਣੇ ਆ, ਮੇਰਾ ਘਰ ਤਾਂ ਬੜੇ ਦਸ ਘਰ ਛੱਡ ਕੇ ਆ।
ਹਾਂ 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 ਆਹੋ ਠੀਕ ਹੈ।
ਹੁਣ ਜਦੋਂ ਮੈਂ ਇਹਦੇ ਕੋਲ ਆ ਗਈ ਆ, ਮੈਂ ਤਦ ਇਹਦੇ ਕੋਲ ਆਈ ਆ ਕਿ ਚੱਲ ਜੇ ਕੋਈ ਮਸਲਾ ਹੈਗਾ ਤੇ ਆਪਾਂ ਬਹਿ ਕੇ ਹੱਲ ਕਰ ਦਿੰਨੇ ਆ। ਉਹ ਅਗਲੀ ਕਹਿੰਦੀ ਕੋਈ ਮਸਲਾ ਹੀ ਨਹੀਂ ਹੈਗਾ।
ਹਾਂ।
ਨਹੀਂ ਮਸਲਾ ਹੈਗਾ ਹੀ ਇਹ, ਦੱਸਦੀ ਨਹੀਂ, ਉਹ ਜਾਣ ਕੇ ਕਰਨ ਡਈ ਆ।
ਹਾਏ ਹਾਏ, ਮੈਂ ਕਿਉਂ ਜਾਣ ਕੇ ਕਰਨਾ? ਜਿਹੜੀ ਗੱਲ ਹੁੰਦੀ ਤੇ ਮੈਂ ਤੁਹਾਡੇ ਨਾਲ ਕਰ ਹੀ ਦੇਣੀ ਸੀ। ਐਸੀ ਕੋਈ ਗੱਲ ਨਹੀਂ ਆ ਆਂਟੀ, ਐਵੇਂ ਹੀ ਨਾ ਤੁਸੀਂ ਉਂਝ ਦੱਸੋ ਮੈਨੂੰ ਵੀ ਕੋਈ ਗੱਲ ਹੋਰ ਗਲੀ ਮਹੱਲੇ ਦੀ ਹੈਗੀ ਤੇ ਉਹ ਦੱਸੋ, ਸਾਡੇ ਘਰ ਦੀ ਤੁਸੀਂ ਛੱਡੋ।
ਲੈ ਨਹੀਂ ਵੇਖ।
ਜਾ ਸੁਰਜੀਤ ਕੌਰੇ, ਤੂੰ ਬਹਿਣਾ ਬਹਿ, ਮੈਂ ਤਾਂ ਚੱਲੀ ਆ। ਮੈਂ ਤਾਂ ਡਰਦੀ ਆ ਗਈ ਆ ਵੀ ਚੱਲ ਸਿਆਣੀਆਂ ਸਮਝਦਾਰ ਕੁੜੀਆਂ ਪੜ੍ਹੀਆਂ ਲਿਖੀਆਂ ਦੋਵੇਂ ਮਸਲਾ ਇਹਨਾਂ ਦਾ ਹੱਲ ਕਰ ਦਿੰਦੀਆਂ। ਜਦੋਂ ਅਗਲੀਆਂ ਕਹਿੰਦੀਆਂ ਹੈਗਾ ਹੀ ਨਹੀਂ ਤੇ ਆਪਾਂ ਕੀ ਕਰਨਾ ਆ?
ਉਹ ਬੇ
ਕੁੜੀਏ ਤੂੰ ਕੀ ਮਿੰਟ ਬਾਅਦ ਫੋਨ ਨੂੰ ਲੱਗੀ ਹੋਈ ਆ?
ਉਹ ਕੁਛ ਨਹੀਂ, ਉਹ ਮੈਸੇਜ ਆਉਂਦੇ ਉਹਨਾਂ ਦਾ ਮੈਂ ਜਵਾਬ ਦੇਣੀ ਆ।
ਹਾਂ, ਅੱਛਾ ਅੱਛਾ, ਚੰਗਾ ਸੁਰਜੀਤ ਕੌਰੇ, ਮੈਂ ਜਾਵਾਂ, ਮੇਰੀ ਨੂੰਹ ਨੇ ਜਾਣਾ ਹੈਗਾ ਅੱਜ, ਉਹਦੇ ਭਰਾ ਦਾ ਵਿਆਹ ਆ, ਕਰਨ ਜਾਣਾ ਸ਼ਾਪਿੰਗ, ਤੇ ਮੈਂ ਤਾਂ ਤੇਰੀ ਗੱਲ ਕਰਕੇ ਆ ਗਈ। ਚੰਗਾ ਸੀਮਾ, ਜੇ ਮੇਰੀ ਧੀਏ ਫਿਰ ਵੀ ਕੋਈ ਗੱਲ ਹੋਈ ਨਾ ਤਾਂ ਤੂੰ ਮੈਨੂੰ ਦੱਸ ਦੇਵੀਂ, ਚੰਗਾ?
ਆਂਟੀ, ਉਹਨਾਂ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗੀ ਜੇ ਕੋਈ ਗੱਲ ਹੋਏਗੀ। ਤੇ ਦੂਜੀ ਇਹ ਗੱਲ, ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਕੁਛ ਬਣਾ ਕੇ ਲਿਆਉਣੀ ਠੰਡਾ ਠੁੰਡਾ।
ਨਹੀਂ ਨਹੀਂ ਪੁੱਤਰ, ਮੈਂ ਨਹੀਂ ਕੁਝ ਪੀਣਾ। ਚੱਲ ਸੁਰਜੀਤ ਕੌਰੇ, ਮੈਂ ਚੱਲਦੀ।
ਆਂਟੀ ਦੀ ਸਬਜ਼ੀ ਸੜ ਜਾਣੀ ਹੈ ਨਾ।
ਤੇ ਹੋਰ ਕੀ ਭੈਣਾ, ਚੰਗਾ ਮੈਂ ਚੱਲਦੀ।
ਭੱਜੇ ਆਏ ਆ ਤੁਹਾਡੇ ਕਹਿਣ ਤੇ।
ਆਹੋ ਕਿ ਨਹੀਂ ਚੰਗਾ Jasbir Kaur ਚਲੇ ਗਈ ਉਹ। ਮੈਂ ਦੱਸਾਂ, ਇਹਨੂੰ ਕੋਈ ਅਕਲ ਉਕਲ ਹੈਗੀ ਨਹੀਂ ਆ। ਜੋ ਵੀ ਗੱਲ ਹੁੰਦੀ ਨਾ, ਮੇਰੇ ਨਾਲ ਗੱਲ ਕਰਿਆ ਕਰ। ਤੂੰ ਕਹਿਤਾ ਕਿ ਮੈਂ ਉਹ ਤੇਰੇ ਨਾਲ ਗੱਲ ਕਰਿਆ ਕਰਨੀ, ਮੇਰੇ ਨਾਲ ਸੇ ਬਾਤ ਗੱਲ ਕਰਨੀ ਹੈ, ਉਹਦੇ ਨਾਲ ਨਹੀਂ ਗੱਲ ਕਰਨੀ।
ਤੁਹਾਡੇ ਨਾਲ ਕੀ ਗੱਲ ਕਰਾਂ? ਲੈ ਫਿਰ ਸੁਣ ਲਾ ਮੇਰੀ।
ਹਾਂ।
ਤੂੰ ਵੀ ਸੁਣ ਲਾ। ਆਹੋ ਹੈਗੀ ਉਹ ਚਲਾਕ ਆ ਮੇਰੀ ਦਰਾਣੀ, ਕੰਮ ਕਾਰ ਵੀ ਘੱਟ ਕਰਦੀ ਆ।
ਅੱਛਾ।
ਕੀ ਕਰਾਂ, ਮਿੰਟ ਕੁ ਬਾਅਦ ਕਹਿੰਦੀ ਆ ਚੱਲੀ ਆ ਮੈਂ ਬਾਜ਼ਾਰ, ਚੱਲੀ ਆ ਮੈਂ ਉਹ ਲੈਣ। ਮੈਨੂੰ ਤਾਂ ਲੱਗਦਾ ਖਾਣ ਪੀਣ ਹੀ ਜਾਂਦੀ, ਕੰਮ ਦੇ ਮਾਰੇ ਘਰੋਂ ਨਿਕਲਦੀ ਉਹ, ਹੋਰ ਨਹੀਂ ਇਹਦਾ ਹੈਗਾ। ਹੋਰ ਮੈਂ ਹੋਰ ਕੀ ਸੁਣਨਾ ਈ ਮੇਰੇ ਕੋ? ਇਹ ਉਹੀ ਗੱਲਾਂ ਵਾ ਤੇ ਮੈਂ ਉਹਨੂੰ ਕਹਿੰਦੀ ਕੁੰਦੀ ਨਹੀਂ ਹੁੰਦੀ, ਮੈਂ ਕਹਿੰਦੀ ਜਾਵੇ ਜਿੱਥੇ ਜਾਣਾ ਵਾ।
ਅੱਛਾ। ਅੱਛਾ, ਤੂੰ ਘਰ ਨੌਕਰ ਬਣੀ ਰਿਆ ਕਰ, ਫਿਰ ਕਰਦੀ ਰਿਆ ਕਵੇ ਸਾਰਾ ਕੰਮ।
ਨਹੀਂ, ਮੈਂ ਕਾਹਦੀ ਨੌਕਰ ਬਣੀ ਆ?
ਤੇ ਫਿਰ ਨੌਕਰ ਵਾਲੀ ਆ।
ਮੈਂ ਉਹਦੇ ਕੋਲ ਵੀ ਕਰਾਉਣੀ ਆ, ਮੈਂ ਕਿਹੜਾ ਘੱਟ ਆ?
ਆਹੋ ਆਹੋ।
ਮੈਂ ਜਿਹੜੇ ਭਾਂਡੇ ਹੁੰਦੇ ਨਾ, ਮੈਂ ਵੀ ਨਹੀਂ ਮਾਂਜਦੀ, ਆ ਕੇ ਬਾਜ਼ਾਰੋਂ ਆਪੇ ਮਾਂਜਦੀ ਆ।
ਅੱਛਾ
ਮਾਂਜੇ ਨਾ ਮਾਂਜੇ, ਮੈਂ ਉਹਦੀ ਨੌਕਰਾਣੀ ਆ? ਨਹੀਂ
ਅੱਛਾ, ਉਹ ਬੜੀ ਚਲਾਕ ਹੈਗੀ ਉਹ ਆ। ਤੂੰ ਤੈਨੂੰ ਸਾਰਾ ਦਿਨ ਕੰਮ ਡਾਈ ਫਿਰਦੀ ਓ। ਤੂੰ ਕਹਿੰਦੀ ਕਮੀ ਕਿਸੇ ਦੇ ਭਾਂਡੇ ਉਹਦੇ ਕੋਲ ਮੰਜਵਾਨੀ ਆ, ਤੇ ਬਾਕੀ ਕੰਮ ਜਿਹੜਾ
ਨਹੀਂ, ਬਾਕੀ ਕੰਮ ਵੀ ਤੇ ਮੈਂ ਵੀ ਕਰਦੀ ਆ, ਥੋੜਾ ਬਹੁਤਾ ਮੈਂ ਉਹਦੇ ਕੋਲ ਕਰਾ ਲੈਣੀ। ਹੁਣ ਗਈ ਹੈ ਨਾ, ਉਹ ਭਾਂਡੇ ਪਏ ਕਿੰਨੇ, ਉਹਨੇ ਆ ਕੇ ਮਾਂਜਣੇ ਤੇ ਰਾਤ ਦੀ ਰੋਟੀ ਵੀ ਉਹਨੇ ਬਣਾਉਣੀ, ਮੈਂ ਨਹੀਂ ਬਣਾਉਣੀ ਉਹਦੇ ਵੰਡੇ ਦੀ।
ਅੰਨੀ ਛਦੈਣੇ ਨੀ, ਤੂੰ ਜਠਾਣੀ ਐ ਤੇ ਰੋਬ ਨਾ ਬਣਿਆ ਕਰ। ਮੈਂ ਦੱਸਾਂ, ਆਪਣਾ ਰੋਬ ਰੱਖਿਆ ਕਰ ਪੂਰਾ। ਤੂੰ ਬਣ ਸਟਾਣੀ ਤੇ ਅੰਨੂ ਬਣਾ ਨੌਕਰਾਣੀ।
ਕੀ ਕਹਿੰਦੀ ਆ ਜੀ? ਨੀ ਕੀ ਚੱਲਣ ਦਿਆ ਵਾ ਇੱਥੇ?
ਕੁਛ ਨਹੀਂ ਕਿਰਨ, ਚੱਲਣਾ ਕੀ ਆ, ਬਸ ਤੂੰ ਕੰਮ ਕਰ ਨਹੀਂ ਨਾ ਕਰਦੀ, ਉਹਨਾਂ ਨੂੰ ਵੀ ਪਤਾ ਲੱਗ ਗਿਆ ਈ ਗਲੀ ਗਵਾਂਢ ਨੂੰ।
ਹਾਂ ਹਾਂ, ਮੈਂ ਤੇ ਕੰਮ ਨਹੀਂ ਕਰਦੀ, ਸਾਰਾ ਕੰਮ ਤੇ ਇਹੀਓ ਕਰਦੀ ਆ। ਆ ਪਤਾ ਵੀ ਆ, ਸਵੇਰੇ ਮਾੜਾ ਜਿਹਾ ਕੰਮ ਕਰ ਲੈਂਦੀ, ਬਾਕੀ ਸਾਰਾ ਦਿਨ ਤੇ ਮੈਂ ਕੰਮ ਕਰਦੀ ਆ। ਆ ਮਾੜੀ ਜਿਹੀਆਂ ਦੋ ਟਿੱਕੀਆਂ ਲਾਉਣ ਨੂੰ ਕੰਮ ਨਹੀਂ ਕਹਿੰਦੇ।
ਨਹੀਂ ਝਾਈ, ਇਹ ਝੂਠ ਬੋਲਦੀ ਓ, ਸਾਰਾ ਦਿਨ ਮੈਂ ਕੰਮ ਕਰਦੀ ਹਾਂ। ਆ ਵੇਲਾ ਹੁਣ ਵੀ ਪਰਸ ਪਾਇਆ ਈ ਤੇ ਬਾਹਰੋਂ ਫੇਰ ਤੁਰ ਕੇ ਆਈ ਓ। ਮੈਂ ਤਾਂ ਸਾਰਾ ਦਿਨ ਕੰਮ ਕਰਦੀ। ਬਿਲਕੁਲ ਤੂੰ ਸਹੀ ਕਹਿੰਦੀ ਆ, ਇਹਨੇ ਮੈਨੂੰ ਨੌਕਰਾਣੀ ਬਣਾਇਆ ਈ।
ਆਹਾ, ਕਿਹੜਾ ਫੇਰ ਤੁਰ ਕੇ ਆਈ ਆ? ਘਰ ਦਾ ਹੀ ਸਮਾਨ ਲੈਣ ਗਈ ਸੀ, ਪਤਾ ਨਹੀਂ ਮਾੜਾ ਜਿਹਾ ਕਿਤੇ ਮੈਂ ਬਾਹਰ ਜਾਵਾਂ ਕੋਈ ਸਮਾਨ ਲੈਣ ਨੂੰ, ਬਸ ਫੇਰ ਤੁਰ ਕੇ ਆਈ ਆ, ਫੇਰ ਤੁਰ ਕੇ ਆਈ ਆ।
ਨੀ ਘਰ ਦਾ ਤੂੰ ਕਿਹੜਾ ਸਮਾਨ ਲਿਆਉਣਾ? ਇੱਕ ਤੇ ਤੂੰ ਬਹਾਨਾ ਲੱਭਦੀ ਆ, ਬਸ ਮੈਂ ਜਾਵਾਂ ਆ ਇੱਕ ਮਾੜੀ ਜਿਹੀ ਚੀਜ਼ ਮੁੱਕਦੀ ਆ ਨਾ, ਉਸੇ ਵੇਲੇ ਐਕਟਿਵਾ ਕੱਢਦੀ ਆ ਜਾਂ ਫੜਦੀ ਆਟੋ ਤੇ ਤੁਰ ਪੈਂਦੀ ਆ। ਮੇਰੀ ਗੱਲ ਸੁਣ, ਤੇ ਕੋਈ ਚੱਜ ਨਾਲ ਸਮਾਨ ਨਹੀਂ ਲਿਆਇਆ ਜਾਂਦਾ? ਆ ਵੇਲਾ ਬਾਹਰ ਵਾਲੇ ਨੂੰ ਪਤਾ ਲੱਗ ਗਈ, ਸਾਰਾ ਦਿਨ ਤੂੰ ਬਾਹਰ ਹੀ ਰਹਿੰਦੀ ਆ।
ਤੇ ਇਹੋ ਜਿਹਾ ਬਹਾਨਾ ਤੁਸੀਂ ਵੀ ਲਾ ਲਿਆ ਕਰੋ ਫਿਰ, ਤੁਸੀਂ ਵੀ ਚੱਲ ਜਿਆ ਕਰੋ ਬਾਹਰ, ਮੈਂ ਮਨਾ ਕੀਤਾ ਵਾ?
ਨਾ, ਮੈਂ ਕੱਲ ਹੀ ਬਹਾਨਾ ਲਾਵਾਂ? ਤੂੰ ਘਰ ਬਵੇ ਤੇ ਮੈਂ ਬਹਾਨਾ ਲਾਵਾਂ ਨਾ, ਸਾਰਾ ਦਿਨ ਤੇ ਤੂੰ ਤੁਰੀ ਰਹਿੰਦੀ ਆ।
ਆਹੋ, ਦਰਾਣੀਆਂ ਤੇ ਵੈਸੇ ਹੀ ਬਦਨਾਮ ਹੁੰਦੀਆਂ ਵਾ ਕਿ ਕੁਛ ਨਹੀਂ ਕਰਦੀਆਂ, ਬਾਹਰ ਘੁੰਮਣ ਜਾਂਦੀਆਂ ਵਾ, ਜਠਾਣੀਆਂ ਹੀ ਬਸ ਹੈਗੀਆਂ ਘਰ ਦੀਆਂ ਚੰਗੀਆਂ, ਅ, ਕੰਮ ਕਰਦੀਆਂ।
ਸਹੀ ਕਹਿੰਦੀ ਆ। ਨਹੀਂ, ਸਹੀ ਕਹਿੰਦੀ ਆ, ਦਰਾਣੀਆਂ ਬ- ਬਦਨਾਮ ਹੁੰਦੀਆਂ ਕਿਉਂਕਿ ਜਠਾਣੀਆਂ ਸਾਰੇ ਦਿਨ ਘਰ ਮਰੀਆਂ ਰਹਿੰਦੀਆਂ, ਕੰਮ ਕਰਦੀਆਂ ਰਹਿੰਦੀਆਂ ਤੇ ਦਰਾਣੀਆਂ ਫਿਰਦੀਆਂ ਰਹਿੰਦੀਆਂ। ਜਠਾਣੀਆਂ ਵੱਲ ਸਾਰਿਆਂ ਨੂੰ ਵੇਖ ਵੇਖ ਕੇ ਤਰਸ ਆਉਂਦਾ, ਵੇਖ ਲਾ। ਹੁਣ ਇੱਧਰ ਉੱਧਰ ਵੇਖਣ ਨੀ ਆ, ਬੋਲ ਦੱਸ ਇਹਨੂੰ।
ਉਹ ਬੋਲੋ ਝਾਈ, ਦੱਸੋ ਕੁਛ, ਕਰੋ ਸਹੀ ਗੱਲ।
ਹੁਣੇ ਤੂੰ ਮੈਨੂੰ ਕਹਿੰਦੀ ਆ ਨਾ ਤੇਰੀ ਸੱਸ ਮਾਂ ਨਹੀਂ ਹੈਗੀ, ਜੇ ਕੋਈ ਤੈਨੂੰ ਹੋਏ ਨਾ ਦੁੱਖ ਤਕਲੀਫ ਤੇ ਮੈਨੂੰ ਦੱਸੀ। ਹੁਣ ਵੇਲਾ ਤੇਰੇ ਸਾਹਮਣੇ ਮੇਰੇ ਨਾਲ ਲੜੀ ਜਾਂਦੀ ਓ।
ਕਰੋ ਗੱਲ, ਬੋਲਣ ਨਹੀਂ ਦੇ।
ਨਹੀਂ, ਇਹ ਤੁਹਾਡੇ ਘਰ ਦਾ ਮਸਲਾ ਹੈ, ਤੁਸੀਂ ਆਪੇ ਨਜਿੱਠੋ। ਮੈਂ ਕਿ ਤੁਹਾਡੇ ਘਰ ਦਾ ਨਜਿੱਠਣਾ, ਆਪੇ ਨਜਿੱਠੋ। ਮੈਂ ਚੱਲੀ ਆ।
ਝਾਈ।
ਉਹ ਜਾਂਦੀ ਉਹ ਝਾਈ।
ਇਹ ਤੇ ਸ਼ੁਕਰ ਆ ਤੁਸੀਂ ਮੈਨੂੰ ਨਾਲ ਨਾਲ ਮੈਸੇਜ ਕਰੀ ਗਏ, ਰਿਕਾਰਡਿੰਗਾਂ ਭੇਜੀ ਗਏ, ਨਹੀਂ ਤੇ ਵੇਖੋ ਝਾਈ ਨੇ ਤੇ ਪੂਰਾ ਜ਼ੋਰ ਲਾਤਾ ਸੀ ਘਰ ਪੱਟਣ ਦੇ ਵਿੱਚ।
ਤਾਂ ਹੀ ਮੈਂ ਕਿਹਾ ਚੱਲ ਇਹੋ ਹੀ ਕੰਮ ਕਰਾਂ, ਆ ਆਈ ਉਹ ਮੈਨੂੰ ਭੜਕਾਉਣ ਤੇਰੇ ਵੱਲ। ਲੋਕਾਂ ਕੋਲ ਨਾ ਜਰਿਆ ਨਹੀਂ ਜਾਂਦਾ ਪਿਆਰ ਵੇਖ ਕੇ, ਤੇ ਵੇਖ ਲਾ ਲੁੱਤੀ ਲਾਉਣ ਮਿੰਟਾਂ 'ਚ ਆ ਗਏ।
ਸਹੀ ਗੱਲ ਆ।
ਇਹ ਤੇ ਆਏ ਸੀ ਵੀ ਮੇਰੇ ਮੂੰਹੋਂ ਤੇਰੀ ਕੋਈ ਬੁਰਾਈ ਨਿਕਲੇ, ਮੈਨੂੰ ਬੇਟੇ ਇੱਥੇ ਬਕਾਉਂਦੇ ਰਹੇ, ਪਰ ਮੈਂ ਨਹੀਂ ਬਕੀ। ਮੈਂ ਤੇ ਦੇ ਮੈਸੇਜ ਤੇ ਮੈਸੇਜ, ਮੈਸੇਜ ਤੇ ਮੈਸੇਜ ਤੈਨੂੰ ਭੇਜੀ ਗਈ। ਉਹ ਹੁਣ ਗਈ ਮਿੰਟੋਂ ਮਿੰਟੀ।
ਉਹੀ ਤੇ ਕਹਿੰਨੀ ਆ, ਇਹ ਤੇ ਤੁਹਾਡੀ ਸਮਝਦਾਰੀ ਸੀਗੀ ਕਿ ਤੁਸੀਂ ਇਹਨਾਂ ਦੀ ਗੱਲਾਂ ਦੇ ਵਿੱਚ ਨਹੀਂ ਆਏ। ਜੇ ਤੁਹਾਡੀ ਜਗ੍ਹਾ ਕੋਈ ਹੋਰ ਹੁੰਦਾ ਜਿਹਦਾ ਦਿਮਾਗ ਇੰਨਾ ਕੰਮ ਨਾ ਕਰਦਾ, ਜੇ ਇਹੋ ਜਿਹੀਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਤੇ ਦਰਾਣੀ ਦੇ ਨਾਲ ਲੜਾਈ ਕਰ ਲੈਣੀ ਸੀ।
ਪੂਰੀ ਲੜਾਈ ਹੋ ਜਾਣੀ ਸਾਡੀ ਤੇ।
ਤੇ ਹੋਰ ਮੇਰੇ ਹਿਸਾਬ ਨਾਲ ਨਾ ਇਸ ਤਰ੍ਹਾਂ ਦੇ ਬੜੇ ਹੀ ਲੋਕ ਹੈਗੇ ਆ ਕਿ ਜਿਹੜੇ ਕਿ ਕਿਸੇ ਦਾ ਪਿਆਰ ਵੇਖ ਕੇ ਜਰਦੇ ਨਹੀਂ ਆ। ਜਿਵੇਂ ਕਿ ਇਸ ਵੀਡੀਓ ਦੇ ਵਿੱਚ ਦਰਾਣੀ ਜਠਾਣੀ ਦਾ ਬੜਾ ਹੀ ਪਿਆਰ ਵਿਖਾਇਆ ਗਿਆ, ਪਰ ਜਿਹੜੀ ਗਵਾਂਢਣ ਆ ਉਹਦੇ ਢਿੱਡ 'ਚ ਪੀੜ ਹੁੰਦੀ ਸੀਗੀ ਕਿ ਇਹਨਾਂ ਦਾ ਪਿਆਰ ਇਸ ਤਰ੍ਹਾਂ ਕਿਸ ਤਰ੍ਹਾਂ, ਮੈਂ ਹੁਣ ਤੋੜ ਕੇ ਹੀ ਰਹਿਣਾ ਵਾ।
ਬਸ
ਪਰ ਉਹਨਾਂ ਨੂੰ ਇਹ ਸਾਬਿਤ ਕਰਨ ਵਾਸਤੇ ਕਿ ਆਪਾਂ ਸੱਚੀ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਏ ਆ, ਥੋੜ੍ਹਾ ਜਿਹਾ ਨਾਟਕ ਕਰਨਾ ਪਿਆ। ਜੇ ਇੰਨਾ ਕੁ ਨਾਟਕ ਕਰਨ ਦੇ ਨਾਲ ਘਰ ਸਾਡਾ ਸਹੀ ਚੱਲ ਗਿਆ ਤੇ ਹਰਜ ਹੀ ਕੀ ਆ। ਇਸ ਕਰਕੇ
ਇਸੇ ਕਰਕੇ ਆਪਾਂ ਵੀ ਉਹੀ ਕਹਿੰਦੇ ਆ ਵੀ ਜੇ ਤੁਹਾਨੂੰ ਕੋਈ ਤੋੜਦਾ ਨਾ, ਥੋੜਾ ਬਹੁਤਾ ਨਾਟਕ ਕਰ ਲਿਆ ਕਰੋ ਤੇ ਬਸ ਇਹਨਾਂ ਨੂੰ ਚੱਲਦੇ ਬੰਦੇ ਕਰਿਆ ਕਰੋ ਤੇ ਆਪਣਾ ਪਿਆਰ ਪੂਰਾ ਰੱਖੋ।
ਬ ਉਹੀ ਨਾ, ਉਹਦੇ ਸਾਹਮਣੇ ਉਹਦੇ ਬਣ ਗਏ, ਉਹਨੂੰ ਵੀ ਨਾ ਲੱਗੇ ਕਿ ਮੇਰੀਆਂ ਗੱਲਾਂ ਦੇ ਵਿੱਚ ਨਹੀਂ ਆਏ, ਉਹ ਵੀ ਖੁਸ਼ ਤੇ ਸਾਡਾ ਘਰ ਵੀ ਖੁਸ਼।
ਆ ਤੇ ਤੇ ਆ ਘਰ ਵੀ ਖੁਸ਼
ਤੇ ਇਸ ਤਰ੍ਹਾਂ ਹੀ ਜੀ ਸਾਰੇ ਜਣੇ ਰਲ ਮਿਲ ਕੇ ਰਹੋ, ਦਰਾਣੀ ਜਠਾਣੀ ਹੋਵੇ, ਸੱਸ ਨੂੰਹ ਹੋਵੇ, ਭਾਵੇਂ ਤੇ ਦਰਾਣੀ ਜਠਾਣੀ ਨੂੰ ਭੜਕਾਉਣਾ ਹੋਵੇ, ਸੱਸ ਨੂੰ ਵੀ ਭੜਕਾ ਸਕਦਾ, ਕੋਈ ਵੀ ਭੜਕਾ ਸਕਦਾ। ਇਸ ਕਰਕੇ ਕਿਸੇ ਤੀਜੇ ਦੀ ਗੱਲ ਦੇ ਵਿੱਚ ਆ ਕੇ ਆਪਣਾ ਘਰ ਨਾ ਖਰਾਬ ਕਰੋ।
ਨਾ। ਬਿਲਕੁਲ ਸਹੀ ਕਿਹਾ ਕਿਰਨ, ਜਿੱਥੇ ਸਾਡੀ ਸੱਸ ਮਾਂ ਜਾਂ ਦਰਾਣੀ, ਉੱਥੇ ਗਵਾਂਢੀਆਂ ਨੇ ਥੋੜੀ ਬਣ ਜਾਣਾ ਵਾ, ਉਹਨਾਂ ਨੇ ਬਹਿਣਾ, ਉਹਨਾਂ ਨੇ ਆਪਣਾ ਬਣਨਾ ਵਾ। ਜਿਹੜੇ ਗਲੀ ਗਵਾਂਢ ਆ ਨਾ, ਉਹਨਾਂ ਨੇ ਗਲੀ ਗਵਾਂਢ ਹੀ ਰਹਿਣਾ। ਜਿੱਥੇ ਸਾਡਾ ਰਿਸ਼ਤਾ ਉਹ ਵਾਲਾ ਨਾ, ਉਹਨਾਂ ਨਾਲ ਹੀ ਰਹਿਣਾ ਵਾ।
ਤੇ ਹੋਰ ਜੋ ਪਰਿਵਾਰ ਨੇ ਸਾਥ ਦੇਣਾ ਉਹ ਕਿਸੇ ਬਾਹਰ ਵਾਲੇ ਨੇ ਸਾਥ ਨਹੀਂ ਦੇ ਦੇਣਾ। ਮੇਨ ਕੀ ਕਹਿੰਦੇ ਆ, ਇਹੋ ਹੀ ਵੀਡੀਓ ਦਾ ਸੀਗਾ। ਤੇ ਤੁਸੀਂ ਵੀ ਕਿਸੇ ਤੀਜੇ ਦੀ ਗੱਲ ਦੇ ਵਿੱਚ ਆ ਕੇ ਆਪਣਾ ਘਰ ਨਾ ਤੋੜਿਓ, ਆਪਣੇ ਦਿਮਾਗ ਯੂਜ਼ ਕਰਿਓ ਕਿ ਇਹ ਕਹਿੰਦੇ ਆ ਸ਼ਾਇਦ ਇਸ ਤਰ੍ਹਾਂ ਦਾ ਹੋਣਾ ਵਾ, ਇਸ ਤਰ੍ਹਾਂ ਦਾ ਕੁਛ ਵੀ ਨਹੀਂ ਆ। ਜਿੰਨੇ ਇੰਨੇ ਸਾਲਾਂ ਤੋਂ ਤੁਸੀਂ ਜਿਸ ਪਰਿਵਾਰ ਦੇ ਮੈਂਬਰ ਦੇ ਨਾਲ ਰਹਿੰਦੇ ਜੇ, ਤੁਹਾਨੂੰ ਉਹ 'ਤੇ ਯਕੀਨ ਹੋਣਾ ਚਾਹੀਦਾ, ਨਾ ਕਿ ਆ ਕੋਈ ਗਲੀ ਗੁਆਂਢ ਆਇਆ ਜਾਂ ਕੋਈ ਤੁਹਾਨੂੰ ਭੜਕਾਉਣ ਆ ਗਿਆ, ਉਹਦੇ 'ਤੇ ਯਕੀਨ ਹੋਣਾ ਚਾਹੀਦਾ।
ਗਲੀ ਗਵਾਂਢ ਦਾ
ਤੇ ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਲੱਚੇ ਕਮੈਂਟ ਜ਼ਰੂਰ ਕਰਿਓ।
ਤੇ ਸਟੋਰੀ ਦਾ ਟਾਈਮ ਆ ਛੇ ਵਜੇ ਸ਼ਾਮ ਦੇ, Jasbir Kaur ਚੈਨਲ।
ਇੱਕ ਗੱਲ ਆਂਟੀ ਜੀ ਨੇ ਹੋਰ ਕਰਨੀ ਆ, ਆਂਟੀ ਜੀ ਵੱਲੋਂ ਮੈਸੇਜ ਬੜੇ ਤੁਹਾਡੇ ਆਂਟੀ ਆਉਂਦੇ ਆ, ਉਹਦਾ ਜਵਾਬ ਆਂਟੀ ਜੀ ਦੇਣ ਲੱਗੇ ਹੁਣ।
ਹਾਂ,
ਆਂਟੀ ਜੀ ਨੇ ਮੈਂ ਕੀ ਦੇਣਾ, ਖੁਦ ਝਾਈ ਜੀ ਕਰਨਗੇ।
ਹਾਂ,
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ ਹੈ? ਉਮੀਦ ਹੈ ਕਿ ਸਾਡੀ YouTube family ਬਹੁਤ ਵਧੀਆ ਹੋਣਗੇ। ਕਿਸੇ ਨੇ ਕਮੈਂਟ ਕੀਤਾ ਸੀ ਕਿ ਤੁਸੀਂ ਝਾਈ ਜੀ ਦਾ ਜਲੂਸ ਕੱਢਦੇ ਜੇ।
ਇੱਕ ਜਣੇ ਨੇ
ਉਹ ਪਤਾ ਵੀ ਆ ਕੌਣ ਕਹਿਣ ਦਿਆ।
ਇਹ ਗੱਲਾਂ ਕੀ ਮਤਲਬ ਕੀ ਆ? ਇਹ ਗੱਲਾਂ ਦਾ ਮਤਲਬ ਕੀ? ਮੈਂ ਲੱਕੀ ਦੇ ਵਲੌਗ ਵਿੱਚ ਵੀ ਇਹ ਗੱਲ ਕਹੀ ਸੀ, ਇਹ ਗੱਲਾਂ ਦਾ ਮਤਲਬ ਕੀ? Role is role.
ਬਿਲਕੁਲ ਹੁਣ
ਕਿਉਂ ਝਾਈ ਜੀ?
ਹਾਂ ਹਾਂ, ਠੀਕ ਹੈ, ਠੀਕ ਹੈ।
ਹਾਂ,
ਜਦੋਂ ਝਾਈ ਨੂੰ ਪਟਰਾਨੀ ਬਣਾਉਂਦੇ ਆ ਉਦੋਂ ਵੀ
ਜਲੂਸ ਵੀ
ਉਦੋਂ।
ਐਪਰੀਸ਼ੀਏਟ ਕਰਿਆ ਕਰੋ ਝਾਈ ਨੂੰ।
ਸੋਲਾਂ ਆਨੇ ਗੱਲ ਤੁਹਾਡੀ ਬਿਲਕੁਲ ਸਹੀ ਹੈ।
ਰੋਲ
ਕਿਉਂ ਝਾਈ ਜੀ?
ਹਾਂ, ਸਭ ਕੁਝ ਕਰਨਾ ਪੈਂਦਾ ਹੈ, ਥੋੜੀ ਗੱਲ ਹੀ ਥੋੜੀ
ਦੇ ਰੋਲ ਦੇ ਹਿਸਾਬ ਨਾਲ ਸਾਰਾ ਕੁਝ ਦੇਣਾ ਹੁੰਦਾ ਵਾ। ਹਾਂ, ਹੁਣ ਜਿਵੇਂ ਮੇਰੀ ਧੀ, ਜੇ ਮੈਂ ਪਾਗਲ ਬਣੀ, ਹੁਣ ਮੈਂ ਆਪਣਾ ਜਲੂਸ ਥੋੜੀ ਕੱਢ ਲਿਆ,
ਆ ਜੋ ਸਰ।
ਕੱਢ ਲਿਆ।
ਰੋਲ ਹੈਗਾ ਸੀ।
ਅੱਛਾ ਝਾਈ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਦੋਂ ਤੁਹਾਨੂੰ ਕੋਈ ਰੋਲ ਦਿੰਦਾ ਵਾ ਇਸ ਤਰ੍ਹਾਂ ਦਾ ਤੇ ਤੁਸੀਂ ਖੁਸ਼ੀ ਖੁਸ਼ੀ ਕਰਦੇ ਜੇ ਜਾਂ ਧੱਕਾ ਕੋਈ ਤੁਹਾਡੇ ਨਾਲ ਧੱਕਾ ਕਰਦਾ ਵਾ?
ਜ਼ਬਰਦਸਤੀ ਕਰਵਾਉਂਦੇ ਤੁਹਾਡੇ ਕੋਲ?
ਉਹ ਨਹੀਂ ਨਹੀਂ, ਮੈਨੂੰ ਕੋਈ ਜ਼ਬਰਦਸਤੀ ਨਹੀਂ ਕਰਾ ਸਕਦਾ, ਮੈਂ ਆਪਣਾ ਕੰਮ ਖੁਸ਼ੀ ਖੁਸ਼ੀ ਨਾਲ ਕਰਦੀ ਹਾਂ।
ਬਸ ਖੁਸ਼ੀ ਕਰਦੀ।
ਝਾਈ ਨੂੰ ਤੇ ਅੱਗੇ ਸੱਜਣ ਸਵਰਨ ਦਾ ਇੰਨਾ ਸ਼ੌਂਕ ਆ।
ਅੱਛਾ ਝਾਈ ਜੀ ਇੰਨੀਆਂ ਸਾਨੂੰ ਸਟੋਰੀਆਂ ਦੱਸਦੇ ਨੇ, ਕਹਿਣਗੇ ਕਿ ਤੁਸੀਂ ਨਾ ਮੇਰਾ ਸੀਨ ਆ ਲਓ।
ਹਾਂ ਬਸ।
ਮੈਂ ਆਪਾਂ ਕਹਿ ਦਿੰਦੇ ਕਿ ਝਾਈ ਜੀ ਨਹੀਂ ਚੰਗਾ ਲੱਗ, ਉਹ ਜਾਓ ਢੱਠੇ ਖੂਹ ਚ ਚ ਕਿਉਂ ਨਹੀਂ ਚੰਗਾ ਲੱਗਦਾ?
ਉਹ
ਆਂਦੇ ਨੇ ਕਿ ਜ਼ਿੰਦਗੀ ਵਿੱਚ ਮੈਂ ਬੜੇ ਉਤਾਓ ਚੜਾਓ ਵੇਖੇ ਨੇ, ਹੁਣ ਮੈਂ ਖੁਸ਼ ਰਹਿਣਾ ਚਾਹੁੰਦੀ ਇਸ ਉਮਰ ਦੇ ਵਿੱਚ।
ਆਪਣੀ ਲਾਈਫ ਜੀਣਾ ਚਾਹੁੰਦੀ ਆ।
ਲਾਈਫ ਜਿਹੜੀ ਹੈ ਨਾ, ਲਾਈਫ ਕੀ।
ਆ ਜਿਹੜੀ ਚਾਰ ਦਿਨ ਦੀ ਜ਼ਿੰਦਗੀ ਹੈਗੀ ਆ, ਇਹ ਖੁਸ਼ ਬਤੀਤ ਕਰਨਾ ਚਾਹੁੰਦੀ ਹਾਂ ਮੈਂ ਆਪਣੀ।
ਹਾਂ,
ਔਰ ਤੁਹਾਨੂੰ ਸਹੀ ਗੱਲ ਦੱਸਾਂ, ਸਾਨੂੰ ਝਾਈ ਜੀ ਕੋਲੋਂ ਬੜਾ ਕੁਝ ਸਿੱਖਣ ਨੂੰ ਮਿਲਦਾ। ਇਸ ਗੱਲ ਦਾ ਤੁਹਾਨੂੰ ਨਹੀਂ ਪਤਾ। ਜੇ ਤੁਹਾਨੂੰ ਇਹਨਾਂ ਦੀ ਡੇਲੀ ਰੂਟੀਨ ਵਿਖਾਈਏ ਨਾ, ਤੁਸੀਂ ਖੁਦ ਹੈਰਾਨ ਹੋ ਜਾਓਗੇ ਕਿ ਇੰਨੀ ਏਜ ਵਿੱਚ ਵੀ ਆ ਕੇ ਇੰਨੇ ਐਕਟਿਵ, ਇੰਨੇ ਪੋਜ਼ਿਟਿਵ ਮਾਈਂਡ।
ਐਕਟਿਵ ਤੇ ਝਾਈ ਬਹੁਤ ਆ।
ਸਹੀ ਗੱਲ, ਬਹੁਤ ਜ਼ਿਆਦਾ।
ਕਦੀ ਵੀ ਜਦੋਂ ਮਰਜ਼ੀ ਇਹਨਾਂ ਨੂੰ ਕਹੋ, ਝਾਈ ਜੀ ਵੀਡੀਓ ਬਣਾ ਲਈਏ, ਕਰੋ ਕਰੋ, ਆ ਗਈ ਮੈਂ, ਆ ਗਈ ਮੈਂ।
ਆਪਣਾ ਘਰ ਦਾ ਕੰਮ ਵੀ ਕਰੋ ਨਾ ਤੇ ਆ ਜਾਣਾ।
ਆਹੋ, ਮੈਂ ਹਾਂ ਹਾਂ
ਹਾਂ
ਬਿਜ਼ੀ ਆ, ਹਰ ਟਾਈਮ ਲਾਈਫ ਇਹਨਾਂ ਦੀ ਬਿਜ਼ੀ ਆ।
ਮੈਂ ਹਰ ਕੰਮ 'ਚ ਬਿਜੀ ਆ, ਮੇਰੇ ਕੰਮ ਬਹੁਤ ਨੇ, ਮੈਂ
ਹਾਂ,
ਹਾਂ,
ਆਪਣਾ ਖਲਾਰਾ ਬਹੁਤ ਪਾਇਆ ਹੋਇਆ ਵਾ। ਇਹ ਨਾ ਤੁਸੀਂ ਕਹੋ ਕਿ ਮੈਂ ਇੱਕ ਕੰਮ ਦੇ ਵਿੱਚ ਹੀ ਆਵਾਂ, ਮੇਰੇ ਕੰਮ ਬਹੁਤ ਜ਼ਿਆਦਾ ਨੇ।
ਹਾਂ, ਝਾਈ ਜੀ ਸਿਲਾਈ, ਕਢਾਈ, ਮਸ਼ੀਨੀ ਸਵੈਟਰ, ਮਤਲਬ ਮੈਂ ਹਾਂ ਕੀਰਤਨ ਵੀ ਐਡਾ ਸੋਹਣਾ ਝਾਈ ਜੀ ਕਰਦੇ,
ਪਾਠ ਪੂਜਾ ਮੈਂ ਇੰਨਾ ਸੋਹਣਾ ਕਰ ਦਿੰਦੇ ਆ।
ਸਾਰਾ ਕੁਛ ਆਲ ਰਾਊਂਡਰ
ਹਰ ਚੀਜ਼ ਕਰਦੇ। ਤੇ ਆਹ ਗੱਲ ਨਾ ਕਰਿਆ ਕਰੋ। ਤੁਹਾਨੂੰ ਅੱਗੇ ਵੀ ਮੈਂ ਪਹਿਲਾਂ ਕਿਹਾ ਸੀ, ਝਾਈ ਜੀ ਇਸ ਟੀਮ ਦੀ ਜਾਨ ਨੇ।
ਜਾਨ।
ਜਿਸ ਤਰ੍ਹਾਂ ਕਹਿੰਦੇ ਨਾ, ਮਤਲਬ ਬਿਲਡਿੰਗ ਖੜੀ ਕਰਨ ਵਾਸਤੇ ਨੀਹਾਂ ਥੱਲਿਓਂ ਚੁੱਕਣੀਆਂ ਪੈਂਦੀਆਂ, ਉਹ ਨੀਂਹ ਆ ਸੁਰਜੀਤ ਕੌਰ ਹੈਗੀ ਜੀ ਇਸ ਚੈਨਲ ਦੀ।
ਤੇ ਹੱਥ ਕਿਹਦਾ ਸਿਰ ਤੇ? ਇਹਨਾਂ ਦਾ।
ਨਹੀਂ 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 ਝਾਈ ਜੀ, ਤੁਹਾਡਾ ਹੱਥ ਸਾਡੇ ਸਿਰ ਤੇ ਹੋਣਾ ਚਾਹੀਦਾ ਬਸ।
ਨਹੀਂ ਨਹੀਂ, ਫੇਰ ਵੀ ਹੈ। ਨਹੀਂ, ਉਹ ਤਾਂ ਠੀਕ ਹੈ, ਤੇ ਤੁਹਾਡਾ ਵੀ ਹੱਥ ਆਪਣੇ ਸਿਰ ਤੇ ਇੱਥੇ ਰੱਖੋ।
ਹਾਂ, ਚਲੋ ਜੀ।
ਜੀ ਨਾ ਇਸ ਤਰ੍ਹਾਂ ਕਰਿਆ ਕਰੋ, ਗੱਲ ਸੋਚ ਸਮਝ ਕੇ ਕਰਿਆ ਕਰੋ ਜਿਹੜੀ ਵੀ ਕਰਨੀ ਹੈ। ਪਤਾ ਕੀ ਆ, ਜਦੋਂ ਮੈਂ ਫਿਰ ਤੁਹਾਡੇ ਨਾਲ ਇਹ ਗੱਲ ਕਰਦੀ ਨਾ, ਮੈਨੂੰ ਫਿਰ ਆਪਣੇ ਆਪ ਤੇ ਚੰਗਾ ਨਹੀਂ ਲੱਗਦਾ ਹੈਗਾ ਕਿ ਮੈਂ ਤੁਹਾਨੂੰ ਕੀ ਕਵਾਂ, ਹੈ ਨਾ। ਤੁਸੀਂ ਇੱਕ ਸਾਡੇ ਪਰਿਵਾਰਕ ਮੈਂਬਰ ਜੇ, ਤੇ ਜਿੱਥੋਂ ਤੱਕ ਮੈਨੂੰ ਯਕੀਨ ਆ, ਹਮੇਸ਼ਾ ਪਰਿਵਾਰ ਦਾ ਮੈਂਬਰ ਇੱਕ ਦੂਜੇ ਨੂੰ ਬੁਰਾ ਨਹੀਂ ਕਹਿੰਦਾ। ਠੀਕ ਹੈ ਜੀ। ਜੇ ਸਾਡੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਵੀਡੀਓ ਦਾ ਟਾਈਮ ਛੇ ਵਜੇ ਦਾ ਜੀ। Thank you so much.